Sadi Punjabi Rasoi ਵਿੱਚ ਤੁਹਾਡਾ ਸਵਾਗਤ ਹੈ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਲੀਆਂ ਦੇ ਦਿਨਾਂ ਵਿੱਚ ਖਾਧੀ ਜਾਣ ਵਾਲੀ ਸਪੈਸ਼ਲ ਚਾਸਕੂ ਦੀ ਪੰਜੀਰੀ ਤਿਆਰ ਕਰਾਂਗੇ। ਇਹ ਪੰਜੀਰੀ ਬਹੁਤ ਜ਼ਿਆਦਾ ਸਵਾਦਿਸ਼ਟ ਹੋਏਗੀ, ਫਾਈਬਰ ਬਹੁਤ ਜ਼ਿਆਦਾ ਹੋਏਗਾ ਤੇ ਤੁਹਾਡੀ ਜਿੰਨੀ ਵੀ ਐਲਰਜੀ ਹੈ ਇਹ ਦੂਰ ਕਰੇਗੀ। ਜੇਕਰ ਵੀਡੀਓ ਵਧੀਆ ਲੱਗੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇਹ ਪੰਜੀਰੀ ਹੋਲੀਆਂ ਤੇ ਜ਼ਰੂਰ ਬਣਾਇਓ। ਚਾਸਕੂ ਇਹ ਜਿਹੜਾ ਥੋੜ੍ਹਾ ਜਿਹਾ ਕੌੜਾ ਹੁੰਦਾ ਹੈ ਤੇ ਇਹ ਪੰਜੀਰੀ ਆਪਾਂ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿਵੇਂ ਦੀ ਬਣੀ ਹੈ। ਤੇ ਇਹ ਤੁਸੀਂ ਇੰਨੀ ਕੁ ਲੈਣੀ ਹੈ, 2 ਚਮਚ, ਤੇ ਬਹੁਤ ਹੀ ਸਵਾਦਿਸ਼ਟ ਪੰਜੀਰੀ ਹੈ। ਜਿਨ੍ਹਾਂ ਨੇ ਮੇਥਿਆਂ ਦੀ ਖਾਧੀ ਹੋਣੀ ਉਹਨਾਂ ਨੂੰ ਇਹ ਬਹੁਤ ਵਧੀਆ ਲੱਗੇਗੀ। ਤੇ ਆਓ ਫਿਰ ਆਪਾਂ ਤਿਆਰ ਕਰਦੇ ਹਾਂ। ਆਪਾਂ ਜੀ 100 ਗ੍ਰਾਮ ਚਾਸਕੂ ਲਿਆ ਹੈ। ਚਾਸਕੂ ਕਾਲੇ ਦਾਣੇ ਹੁੰਦੇ ਇਹਦੇ ਤੇ ਬਹੁਤ ਜ਼ਿਆਦਾ ਚਮਕਦਾਰ ਹੁੰਦੇ ਆ ਤੇ ਕਿਸੇ ਵੀ ਪੰਸਾਰੀ ਕੋਲੋਂ ਮਿਲ ਜਾਣਗੇ। ਤੇ ਅੱਧਾ ਕਿਲੋ ਆਪਾਂ ਛੋਲੇ ਲਏ ਆ, 1 ਚਮਚ ਸੌਂਫ, 1 ਚਮਚ ਖਸਖਸ ਤੇ ਥੋੜ੍ਹੀ ਜਿਹੀ ਆਪਾਂ ਅਜਵਾਇਣ ਲਈ ਹੈ। ਤੇ ਆਪਾਂ ਮਿੱਠੇ ਲਈ ਸ਼ੱਕਰ ਦੀ ਵਰਤੋਂ ਕਰਾਂਗੇ ਤੇ ਘਿਓ ਆਪਾਂ ਦੇਸੀ ਗਾਂ ਦਾ ਲਵਾਂਗੇ। ਤੇ ਇਹ ਜੀ ਚਾਸਕੂ ਦੇਖ ਲਓ ਧਿਆਨ ਨਾਲ, ਕਈਆਂ ਨੂੰ ਤਾਂ ਇਹ ਵੀ ਨਹੀਂ ਪਤਾ ਕਿ ਚਾਸਕੂ ਕੀ ਹੁੰਦਾ ਹੈ। ਤੇ ਆਪਾਂ ਕੜਾਹੀ ਵਿੱਚ ਚਾਸਕੂ ਨੂੰ ਭੁੰਨਾਂਗੇ ਤੇ ਗੈਸ ਜਿਹੜਾ ਉਹ ਘੱਟ ਹੀ ਰੱਖਣਾ ਹੈ। ਤੇ ਚਾਸਕੂ ਦੀ ਤਸੀਰ ਹੈ ਜਿਹੜੀ ਉਹ ਖੁਸ਼ਕ ਹੁੰਦੀ ਹੈ, ਗਰਮ ਨਹੀਂ ਹੁੰਦੀ, ਇਹਦੀ ਤਸੀਰ ਖੁਸ਼ਕ ਹੁੰਦੀ ਹੈ। ਇਹ ਐਲਰਜੀ ਵਾਸਤੇ ਬਹੁਤ ਵਧੀਆ ਹੈ। ਜਿਵੇਂ ਕਿ ਅੱਜ ਕੱਲ੍ਹ ਫੁੱਟ ਦੀ ਬਹਾਰ ਆ, ਨਵੇਂ ਪੱਤੇ ਆਉਂਦੇ ਆ, ਉਹਨਾਂ ਦਿਨਾਂ ਵਿੱਚ ਇਹ ਖਾਧਾ ਜਾਂਦਾ ਹੈ। ਸਿਆਣੇ ਕਹਿੰਦੇ ਹੁੰਦੇ ਸਨ ਕਿ ਜਦੋਂ ਫੁੱਟਦੇ ਆ ਪੱਤੇ ਨਵੇਂ ਆਉਂਦੇ ਆ, ਉਸੇ ਤਰ੍ਹਾਂ ਆਪਣਾ ਖੂਨ ਵੀ ਨਵਾਂ ਬਣਦਾ ਹੈ ਤੇ ਉਹ ਜਿਹੜਾ ਖੂਨ ਬਣੇਗਾ ਬਹੁਤ ਜ਼ਿਆਦਾ ਸਾਫ਼ ਸੁਥਰਾ ਬਣੇਗਾ, ਤਾਂ ਕਰਕੇ ਚਾਸਕੂ ਖਾਧਾ ਜਾਂਦਾ ਸੀ। ਪਹਿਲੇ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਬਹੁਤ ਜ਼ਿਆਦਾ ਡਾਕਟਰ ਹੁੰਦੇ ਸੀ ਵੱਡੇ, ਕਿਉਂਕਿ ਜਦੋਂ ਉਦੋਂ ਵੈਦਖਾਨੇ ਥੋੜ੍ਹੇ ਬਹੁਤੇ ਹੁੰਦੇ ਸੀ, ਡਾਕਟਰ ਹੁੰਦੇ ਨਹੀਂ ਸੀ ਜ਼ਿਆਦਾ, ਅਤੇ ਉਹ ਇਹ ਦਵਾਈਆਂ ਇਹਨਾਂ ਚੀਜ਼ਾਂ ਨਾਲ ਹੀ ਆਪਣਾ ਜਿਹੜਾ ਇਲਾਜ ਕਰਦੇ ਸੀ। ਜਿਵੇਂ ਫੋੜੇ ਫਿੰਸੀਆਂ ਨਿਕਲਦੇ ਸੀ, ਖੂਨ ਖਰਾਬ ਹੁੰਦਾ ਸੀ, ਖਾਜ, ਦਾਦ, ਖੁਜਲੀ ਕੁਛ ਵੀ ਹੁੰਦਾ ਸੀ, ਅਤੇ ਉਹ ਮਾਰਚ ਮਹੀਨੇ ਵਿੱਚ ਚਾਸਕੂ ਦੀ ਵਰਤੋਂ ਜ਼ਰੂਰ ਕਰਿਆ ਕਰਦੇ ਸੀ। ਸਾਡੇ ਘਰ ਵਿੱਚ ਵੀ ਜਦੋਂ ਛੋਟੇ ਹੁੰਦੇ ਸੀ ਚਾਸਕੂ ਬਣਦਾ ਸੀ ਅਤੇ ਸਾਡੇ ਦਾਦੀ ਜੀ ਰਾਤ ਨੂੰ ਦੁੱਧ ਨਾਲ ਸਾਨੂੰ ਇੱਕ ਇੱਕ ਚਮਚ ਚਾਸਕੂ ਜ਼ਰੂਰ ਦਿੰਦੇ ਹੁੰਦੇ ਸੀ ਅਤੇ ਕਹਿੰਦੇ ਹੁੰਦੇ ਸੀ ਕਿ ਇਹਦੇ ਨਾਲ ਖੂਨ ਸਾਫ਼ ਹੁੰਦਾ। ਜਿਵੇਂ ਕਿ ਅੱਖਾਂ 'ਚ ਐਲਰਜੀ ਹੋ ਜਾਂਦੀ ਹੈ ਜਾਂ ਅੱਖਾਂ ਦਾ ਟੇਢਾਪਨ ਹੁੰਦਾ ਹੈ, ਬਹੁਤ ਜ਼ਿਆਦਾ ਆਈ ਡਰੋਪ ਵਿੱਚ ਚਾਸਕੂ ਦੀ ਵਰਤੋਂ ਹੁੰਦੀ ਹੈ। ਜਿਹੜੀਆਂ ਤੁਸੀਂ ਐਲਰਜੀ ਦੀਆਂ ਦਵਾਈਆਂ ਲੈਂਦੇ ਹੋ ਕਿਸੇ ਵੀ ਵੈਦ ਤੋਂ ਦੇਸੀ, ਉਹਨਾਂ ਵਿੱਚ ਵੀ ਚਾਸਕੂ ਦੀ ਵਰਤੋਂ ਹੁੰਦੀ ਹੈ। ਜਿਵੇਂ ਕਿ ਬੱਚਿਆਂ ਨੂੰ ਕਿੱਲ ਮਾਸੇ ਮੂੰਹ 'ਤੇ ਨਿਕਲ ਆਉਂਦੇ, ਉਹਨਾਂ ਲਈ ਬਹੁਤ ਵਧੀਆ, ਮੋਟਾਪੇ ਲਈ ਬਹੁਤ ਵਧੀਆ, ਕਿਉਂਕਿ ਇਹਦੇ ਵਿੱਚ ਫਾਈਬਰ ਦੀ ਚੰਗੀ ਮਾਤਰਾ ਹੁੰਦੀ ਹੈ। ਅਤੇ ਸ਼ੂਗਰ ਰੋਗੀਆਂ ਲਈ ਵੀ ਬਹੁਤ ਵਧੀਆ, ਕਿਉਂਕਿ ਕੌੜਾ ਹੁੰਦਾ ਹੈ। ਜਦੋਂ ਆਪਾਂ ਕੌੜੀਆਂ ਚੀਜ਼ਾਂ ਖਾਣੀਆਂ ਛੱਡਤੀਆਂ ਤਾਂ ਹੀ ਆਪਾਂ ਨੂੰ ਇਹ ਚੀਜ਼ਾਂ ਦੀ ਪ੍ਰੋਬਲਮ ਆਉਂਦੀ ਹੈ। ਕੌੜੀਆਂ ਚੀਜ਼ਾਂ ਵੀ ਖਾਣੀਆਂ ਚਾਹੀਦੀਆਂ, ਇਹ ਵੀ ਜ਼ਰੂਰੀ ਹੁੰਦੀਆਂ।
ਤੇ ਜਿਵੇਂ ਕਿ ਬੱਚਿਆਂ ਨੂੰ ਵੀ ਇਹ ਦੇਣਾ ਚਾਹੀਦਾ, ਬੱਚਿਆਂ ਨੂੰ ਦਿਖਾਉਣਾ ਵੀ ਚਾਹੀਦਾ। ਚਾਸਕੂ ਜਿਸ ਦਿਨ ਘਰ ਵਿੱਚ ਬਣਾਓ, ਬੱਚਿਆਂ ਨੂੰ ਜ਼ਰੂਰ ਦਿਖਾਓ, ਕਿਉਂਕਿ ਪੁਰਾਣੇ ਪਾਸੇ ਤੁਹਾਨੂੰ ਮੁੜਨਾ ਹੀ ਪੈਣਾ ਹੈ ਜੀ, ਪੁਰਾਣੀਆਂ ਚੀਜ਼ਾਂ ਵੱਲ ਆਉਣਾ ਹੀ ਪੈਣਾ। ਤੇ ਬੱਚਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇਹ ਚਾਸਕੂ ਹੈ, ਸਾਡੇ ਦਾਦੀ ਜਾਂ ਸਾਡੇ ਮਾਂ ਸਾਡੇ ਲਈ ਬਣਾਉਂਦੇ ਨੇ। ਜ਼ਰੂਰ ਬਣਾਇਆ ਕਰੋ, ਬੱਚਿਆਂ ਨੂੰ ਵੀ ਦਿਆ ਕਰੋ, ਆਪ ਵੀ ਖਾਇਆ ਕਰੋ, ਕਿਉਂਕਿ ਐਲਰਜੀ ਦੀ ਇਸ ਤੋਂ ਵਧੀਆ ਕੋਈ ਵੀ ਦਵਾ ਨਹੀਂ ਹੈਗੀ। ਇਹ ਇੱਕ ਦਵਾਈ ਹੈ ਜੀ, ਬਹੁਤ ਵਧੀਆ ਤੇ ਬਹੁਤ ਸਸਤੀ, ਜ਼ਿਆਦਾ ਮਹਿੰਗੀ ਵੀ ਨਹੀਂ। ਚਾਸਕੂ ਜੀ ਬਹੁਤ ਜ਼ਿਆਦਾ ਮਹਿੰਗਾ ਨਹੀਂ ਆਉਂਦਾ, ਇਹ ਦਵਾਈਆਂ ਨਾਲੋਂ ਮਹਿੰਗਾ ਨਹੀਂ ਹੁੰਦਾ। ਤੇ ਜੇਕਰ ਤੁਸੀਂ ਘਰ ਵਿੱਚ ਇਸ ਤਰ੍ਹਾਂ ਤਿਆਰ ਕਰਦੇ ਹੋ, ਪੀਸਾ ਹੋਇਆ ਚਾਸਕੂ ਨਹੀਂ ਲੈਣਾ, ਸਾਬਤ ਹੀ ਲੈਣਾ, ਤੇ ਬਿਲਕੁਲ ਜੀ ਉਸੇ ਤਰ੍ਹਾਂ ਭੁੱਜੇਗਾ ਜਿਵੇਂ ਅਲਸੀ ਨੂੰ ਭੁੰਨਦੇ ਹਾਂ ਆਪਾਂ। ਜਿਵੇਂ ਅਲਸੀ ਤਿੜ ਤਿੜ ਲਾਸ 'ਤੇ ਕਰਨ ਲੱਗ ਪੈਂਦੀ ਹੈ, ਉਵੇਂ ਤਿੜ ਤਿੜ ਕਰਨ ਲੱਗ ਪਏਗਾ ਤੇ ਕੜਾਹੀ ਵਿੱਚੋਂ ਬਾਹਰ ਵੀ ਜੀ ਦਾਣੇ ਭੱਜ ਜਾਂਦੇ ਆ। ਤੇ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਤੁਸੀਂ ਚਮਚਾ ਮਾਰਦੇ ਰਹਿਣਾ ਤਾਂ ਕਿ ਸਾਰਾ ਇੱਕਸਾਰ ਭੁੱਜ ਸਕੇ, ਥੱਲਿਓਂ ਜਲ ਵੀ ਨਾ ਸਕੇ। ਤੇ ਇਹ ਜੀ ਆਪਣਾ 10 ਤੋਂ 15 ਮਿੰਟ ਦੇ ਵਿੱਚ ਜਿਹੜਾ ਚਾਸਕੂ ਹੈ ਭੁੱਜ ਕੇ ਤਿਆਰ ਹੋ ਜਾਂਦਾ। ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੱਤਾ ਤੇ ਇਹਨੂੰ ਆਪਾਂ ਠੰਡਾ ਕਰਕੇ ਪਲਸ ਮੋਡ ਤੇ ਗ੍ਰਾਈਂਡ ਕਰਨਾ ਹੈ, ਕਿਉਂਕਿ ਇਹਦੇ ਦਾਣੇ ਆ ਥੋੜ੍ਹੇ ਜਿਹੇ ਚੀੜੇ ਹੁੰਦੇ ਆ, ਚੀੜੇ ਤੁਸੀਂ ਸਮਝਦੇ ਹੀ ਹੋ। ਤੇ ਇੱਧਰ ਆਪਾਂ ਕੜਾਹੀ ਵਿੱਚ 3 ਚਮਚ ਘਿਓ ਪਾਵਾਂਗੇ। ਆਪਾਂ ਘਿਓ ਦੀ ਬਹੁਤ ਜ਼ਿਆਦਾ ਵਰਤੋਂ ਵੀ ਨਹੀਂ ਕਰਾਂਗੇ, ਵੈਸੇ ਖੁਸ਼ਕ ਹੁੰਦਾ ਹੈ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਪਰ ਮੈਂ ਘਿਓ ਦੀ ਵਰਤੋਂ ਘੱਟ ਹੀ ਕਰਦੀ ਹੁੰਦੀ ਹਾਂ ਹਮੇਸ਼ਾ। ਛੋਲਿਆਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ ਤੇ ਇਹਨਾਂ ਦਾ ਆਪਾਂ ਆਟਾ ਤਿਆਰ ਕਰ ਲਾਂਗੇ। ਤੁਸੀਂ ਚਾਹੋ ਤਾਂ ਆਟਾ ਜਾਂ ਵੇਸਣ ਦੀ ਵੀ ਵਰਤੋਂ ਕਰ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈ। ਤੇ ਇੱਧਰ ਆਪਾਂ ਸੌਂਫ, ਅਜਵਾਇਣ, ਕਸਕਸ ਇਹਨਾਂ ਨੂੰ ਵੀ ਗ੍ਰਾਈਂਡ ਕਰ ਲਿਆ ਤੇ ਆਪਾਂ ਚਾਸਕੂ ਪਾ ਕੇ ਪਲਸ ਮੋਡ ਤੇ ਪਹਿਲਾਂ ਗ੍ਰਾਈਂਡ ਕਰਾਂਗੇ, ਫਿਰ ਚੰਗੀ ਤਰ੍ਹਾਂ ਇਹ ਪੀਸਿਆ ਜਾ ਸਕੇ, ਕਿਉਂਕਿ ਥੋੜ੍ਹਾ ਜਿਹਾ ਚੀੜਾ ਹੁੰਦਾ ਹੈ। ਤੇ ਇੱਧਰ ਆਪਾਂ ਘਿਓ ਵਿੱਚ ਛੋਲਿਆਂ ਦਾ ਆਟਾ ਤੇ ਚਾਸਕੂ ਪਾ ਕੇ ਇਹਨੂੰ 4-5 ਮਿੰਟ ਹੀ ਬਸ ਘੱਟ ਗੈਸ ਤੇ ਮਿਕਸ ਹੀ ਕਰਨਾ, ਕਿਉਂਕਿ ਛੋਲੇ ਵੀ ਭੁੱਜੇ ਹਨ ਤੇ ਚਾਸਕੂ ਵੀ ਆਪਣਾ ਭੁੱਜਿਆ ਹੋਇਆ ਹੈ। ਤੇ ਇਹਨੂੰ ਆਪਾਂ ਮਿਕਸ ਕਰਨਾ ਹੈ ਜੀ। ਟੋਟਲ 20 ਮਿੰਟ ਵਿੱਚ ਇਹ ਤੁਹਾਡੀ ਜਿਹੜੀ ਪੰਜੀਰੀ ਹੈ ਉਹ ਬਣ ਕੇ ਤਿਆਰ ਹੋ ਜਾਏਗੀ। ਇੱਕ ਵਧੀਆ ਤੁਹਾਡੀ ਐਲਰਜੀ ਦੀ ਦਵਾਈ, ਤੁਹਾਡਾ ਖੂਨ ਸਾਫ਼ ਕਰੇਗੀ, ਤੁਹਾਡੀਆਂ ਅੱਖਾਂ 'ਚ ਕਦੇ ਖੁਸ਼ਕੀ ਨਹੀਂ ਹੋਏਗੀ, ਅੱਖਾਂ ਵਿੱਚ ਜਿਵੇਂ ਕਿ ਕਈਆਂ ਨੂੰ ਐਲਰਜੀ ਹੋ ਜਾਂਦੀ, ਉਹ ਨਹੀਂ ਇਹਦੇ ਨਾਲ ਹੋਏਗੀ, ਮੋਟਾਪਾ ਦੂਰ ਹੋਏਗਾ, ਸ਼ੂਗਰ ਘਟੇਗੀ ਬਹੁਤ ਜ਼ਿਆਦਾ ਤੇ ਤੁਹਾਡਾ ਖੂਨ ਸਾਫ਼ ਹੋਏਗਾ। ਬਹੁਤ ਜ਼ਿਆਦਾ ਪ੍ਰੋਬਲਮ ਦਾ ਹੱਲ ਇਹ ਤੁਹਾਡਾ ਚਾਸਕੂ ਕਰੇਗਾ। ਬੱਚਿਆਂ ਨੂੰ ਵੀ ਜੀ ਦਿਆ ਕਰੋ। ਹੁਣ ਮਾਰਚ ਮਹੀਨੇ ਵਿੱਚ ਤੁਸੀਂ ਇਹਨੂੰ ਖਾ ਸਕਦੇ ਹੋ। ਹੋਲੀਆਂ ਦੇ ਨੇੜੇ ਤੇੜੇ ਹੀ ਬਣਾਉਂਦੇ ਹੁੰਦੇ ਸਨ ਸਾਡੇ ਬਜ਼ੁਰਗ।
ਤੇ ਅਸੀਂ ਵੀ ਇਹਨੂੰ ਜੀ ਜ਼ਰੂਰ ਤਿਆਰ ਕਰਦੇ ਹਾਂ, ਆਏ ਸਾਲ ਹੀ ਆਪਾਂ ਤਿਆਰ ਕਰੀਦਾ। ਤੇ ਮੈਂ ਕਿਹਾ ਕਿਉਂ ਨਾ ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰੀਏ। ਤੇ ਚੰਗੀ ਤਰ੍ਹਾਂ ਜਦੋਂ ਮਿਕਸ ਹੋ ਗਿਆ, ਹੁਣ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਪਰ ਜਿਹੜੀਆਂ ਇਹਦੀਆਂ ਗੁਠਲੀਆਂ ਜੇ ਵੱਜ ਗਈਆਂ, ਉਹਨੂੰ ਇਸ ਤਰ੍ਹਾਂ ਪੁੱਠੇ ਨਾਲ ਹੀ ਸਾਰਿਆਂ ਨੂੰ ਇੱਕਸਾਰ ਕਰ ਦਾਂਗੇ। ਤੇ ਹੁਣ ਆਪਾਂ ਇਹ ਥੱਲੇ ਲਾ ਲਿਆ ਤੇ ਕੜਾਹੀ ਆਪਣੀ ਤੁਹਾਨੂੰ ਪਤਾ ਹੀ ਹੈ ਗਰਮ ਹੈ, ਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਦੇਰ ਹਿਲਾਉਂਦੇ ਰਵਾਂਗੇ। ਤੇ ਇਹਦੇ ਵਿੱਚ ਆਪਾਂ 2 ਚਮਚ ਸ਼ੱਕਰ ਦੇ ਪਾਵਾਂਗੇ ਥੋੜ੍ਹੀ ਜਿਹੀ ਠੰਡੀ ਹੋਣ ਤੇ। ਆਪਾਂ ਮਿੱਠੇ ਦੀ ਵੀ ਜ਼ਿਆਦਾ ਵਰਤੋਂ ਨਹੀਂ ਕਰਾਂਗੇ ਤੇ ਇਹ ਬੱਚੇ ਵੀ ਜੀ ਖਾਣਗੇ। ਤੇ ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਮਿੱਠੇ ਦੀ ਵਰਤੋਂ ਜ਼ਿਆਦਾ ਕਰ ਸਕਦੇ ਹੋ, ਤੇ ਜਾਂ ਤੁਸੀਂ ਇੱਕ ਕੜਛੀ ਪਾਣੀ ਪਾ ਕੇ, 2 ਕੜਛੀਆਂ ਤੇ ਗੁੜ ਪਾ ਕੇ ਉਹਦੀ ਚਾਹਣੀ ਬਣਾ ਕੇ ਵੀ ਇਹਦੇ ਵਿੱਚ ਵਰਤੋਂ ਕਰ ਸਕਦੇ ਹੋ। ਫਿਰ ਤੁਹਾਡੀ ਥੋੜ੍ਹੀ ਜਿਹੀ ਪੰਜੀਰੀ ਗਿੱਲੀ ਗਿੱਲੀ ਜਿਵੇਂ ਬਣਦੀ ਨਾ ਆਪਣੀ, ਖੁਸ਼ਕ ਜਿਹੀ ਬਣੀ ਹੈ, ਉਹ ਨਹੀਂ ਬਣੇਗੀ। ਤੁਸੀਂ ਉਸ ਤਰ੍ਹਾਂ ਵੀ ਇਹਨੂੰ ਤਿਆਰ ਕਰ ਸਕਦੇ ਹੋ ਜੀ। ਤੁਸੀਂ ਇੱਕ ਚਮਚੀ ਘਿਓ ਵਿੱਚ ਤਿਆਰ ਕਰ ਸਕਦੇ ਹੋ, ਤੁਹਾਡੀ ਆਪਣੀ ਇੱਛਾ ਹੈ ਜਿਵੇਂ ਤੁਸੀਂ ਕਰਨੀ ਹੋਵੇ। ਤੁਸੀਂ ਦੇਸੀ ਖੰਡ ਦੀ, ਸ਼ੱਕਰ ਦੀ, ਕਿਸੇ ਦੀ ਵੀ ਇਹਦੇ ਵਿੱਚ ਵਰਤੋਂ ਕਰ ਲਓ। ਤੇ ਇਹ ਦੇਖੋ ਜੀ, ਆਪਣੀ ਪੰਜੀਰੀ ਬਿਲਕੁਲ ਤਿਆਰ ਹੈ। ਤੁਸੀਂ ਵੀ ਜੀ ਜ਼ਰੂਰ ਤਿਆਰ ਕਰਿਓ ਇਹ ਐਲਰਜੀ ਦੀ ਸਪੈਸ਼ਲ ਪੰਜੀਰੀ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।